ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਪਣੇ ਪੇਕੇ ਪਿੰਡ ਤੋਂ ਅਸੀਂ ਆਏ ਗਏ ਆਪਣੇ ਸਹੁਰੇ ਘਰ ਤੇ ਜਾਣੀ ਕਿ ਰਾਜੀਏ ਪਿੰਡ, ਤੇ ਜੋਤੇ ਡੈਡੀ ਗਏ ਅਨੰਦਪੁਰ ਸਾਹਿਬ, ਸਾਨੂੰ ਲੈ ਆਏ ਸੀਗੇ ਮੇਰੇ ਜੀਜਾ ਜੀ। ਅਸੀਂ ਭੈਣ ਤੇ ਮੇਰੇ ਦੋਨੇ ਸੀ ਇੱਕ ਥਾਂ ਹੀ ਹੈਗੇ ਜੀ। ਤਰਸੇਮ ਸਾਨੂੰ ਛੱਡਿਆ ਆਇਆ ਸੀਗਾ ਤੇ ਉਹ ਜੀਜੂ ਮੇਰਾ ਲੈ ਆਇਆ ਸੀਗੇ ਸਾਨੂੰ। ਤੇ ਹੁਣ ਅਸੀਂ ਕਰਦੇ ਹਾਂ ਆ ਕੇ ਜੀ ਸਾਫ਼ ਸਫਾਈ। ਤੇ ਮੰਮੀ ਤੋਂ ਇੰਨਾ ਹੁੰਦਾ ਨਹੀਂ ਸੀਗਾ, ਜਿੰਨਾ ਕੁ ਸਰਦਾ ਸੀ ਉਨਾ ਕੁ ਕਰ ਲੈਂਦੇ ਸੀਗੇ। ਚੱਲ ਹੁਣ ਅਸੀਂ ਕਰਦੇ ਸਾਫ਼ ਸਫਾਈ, ਟਾਈਮ ਹੋ ਗਿਆ ਡੇਢ ਵੱਜ ਗਿਆ ਜੀ। ਤੇ ਤੁਹਾਨੂੰ ਦਿਖਾਉਣੀ ਆਪਣੇ ਘਰ ਦੀ ਸਾਫ਼ ਸਫਾਈ। ਜੀ ਆਪਾਂ ਲਾਉਣੇ ਪਰਦੇ, ਸਾਰੇ ਕਮਰਿਆਂ ਦੇ ਪਰਦੇ ਲਾ ਕੇ ਧੋਵਾਂਗੇ। ਇਹਨਾਂ ਨੂੰ ਧੋ ਲਾਂਗੇ ਆਪਾਂ ਕੱਲ ਨੂੰ, ਫੇਰ ਆਪਾਂ ਝਾੜ ਪੂੰਝ ਕਰਕੇ ਕਮਰੇ ਧੋ ਲਾਂਗੇ ਜੀ। ਲਓ ਜੀ, ਹੁਣ ਆਪਾਂ ਕਰਦੇ ਹਾਂ ਆਪਣੇ ਕੰਸਾਂ ਕੁੰਸਾਂ ਸਾਫ਼। ਉਹ ਤਾਂ ਕੇਰਾ ਝਾੜ ਪੂੰਝ ਕੇ ਗਏ ਸੀਗੇ ਜੀ, ਮੋਟੀ ਮੋਟੀ ਗਰਦ ਜੀ ਪਈ ਵੀ ਹੈਗੀ ਦੇਖੀ ਸੀਗੀ। ਫਿਰ ਇਹਨੂੰ ਸੁੱਕੇ ਲੀੜੇ ਨੂੰ ਸਾਫ਼ ਕਰ ਦਾਂਗੇ ਆਪਾਂ ਕੇਰਾ, ਕੇਰਾ ਗਿੱਲੀ ਲੀੜੇ ਫਸਾ ਦਾਂਗੇ। ਬਾਹਲੀ ਮਿੱਟੀ ਚੜ ਜਾਂਦੀ ਹੈ ਕਿ ਦੋ ਤਿੰਨ ਦਿਨ ਹਨੇਰੀ ਚੱਲੀ ਸੀ ਸਾਡੇ ਜੀ ਗਿਆਨ ਤੋਂ ਬਾਅਦ। ਬਾਹਲੀ ਕੁਛ ਲਿਆ ਕੇ ਰੱਖ ਦਿੱਤਾ ਤੇਰਾ ਡੈਡੀ। ਫਿਰ ਅਮਰਤ ਭੈਣ ਕਹਿੰਦੇ ਸੀਗੇ ਅਸੀਂ ਆਵਾਂਗੇ ਤੁਹਾਡੇ ਆਇਆਂ ਤੋਂ, ਤੇ ਮੈਂ ਕਿਹਾ ਚੱਲ ਆਪਾਂ ਅੱਜ ਵੀ ਦਿਨ ਐਡਾ ਵੱਡਾ ਵਿਹਲਾ ਹੀ ਹੈਗਾ ਵੀ ਕਰ ਲੈਣੇ ਹੌਲੀ ਹੌਲੀ ਸਾਫ਼ ਸਫਾਈ। ਅਸੀਂ ਆ ਗਏ ਸੀਗੇ ਜੀ ਸਾਢੇ ਕੁ ਗਿਆਰਾਂ ਵਜੇ। ਫਿਰ ਉਹ ਦੋ ਇੱਕ ਦੋ ਦਿਨ ਜਿੰਨੇ ਦਿਨ ਇਹਨਾਂ ਦਾ ਮਨ ਕੀਤਾ ਲਾ ਜਾ। ਆਹ ਪੜ ਦਿੱਤਾ ਜੀ ਆਪਾਂ ਥੋੜੇ ਦਿਨ ਪਹਿਲਾਂ ਹੀ ਧੋ ਕੇ ਗਏ ਸੀਗੇ ਪਿੰਡ ਜਾਣ ਤੋਂ, ਤਾਂ ਵਧੀਆ ਹੀ ਪਏ ਹੈਗੇ। ਇੱਕ ਦੋ ਕਮਰੇ ਦੇ ਧੋ ਕੇ ਲਾ ਲਾਂਗੇ ਜਦੋਂ ਪ੍ਰਿੰਟ ਕਰਦੀ ਇੱਥੇ। ਧੋਣ ਵਾਲੀਆਂ ਚਾਦਰਾਂ ਦੀ ਸਾਰੀਆਂ ਆਪਾਂ ਇਕੱਠੀਆਂ ਕਰਕੇ ਧਰ ਦਾਂਗੇ, ਇਹਨਾਂ ਨੂੰ ਧੋਵਾਂਗੇ ਕੱਲ ਨੂੰ, ਫਿਰ ਆਪਾਂ ਝਾੜ ਪੂੰਝ ਕਰ ਲਾਂਗੇ। ਹੋਰ ਤਾਂ ਬਾਈ ਬਾਹਲਾ ਗੰਦ ਖਿਲਾਰਿਆ ਪਿਆ। ਮੋਟੇ ਕੱਪੜੇ ਤਾਂ ਜੀ ਧੋਵਾਂਗੇ ਆਪਾਂ ਕੱਲ ਨੂੰ। ਇਹ ਵੀ ਆਪਾਂ ਮਸ਼ੀਨ 'ਚ ਪਾ ਕੇ ਕੇਰਾ ਗੇੜੇ ਗੂੜੇ ਦਬਾ ਕੇ ਪਾਣੀ ਕੱਢ ਕੇ ਰੱਖ ਲਾਂਗੇ, ਸੁੱਕਣੇ ਤਾਂ ਇਹਨਾਂ ਨੂੰ ਕੱਲ ਨੂੰ ਵੀ ਪਾਵਾਂਗੇ ਜੀ, ਕਿਉਂਕਿ ਹੁਣ ਸਾਫ਼ ਸਫਾਈ ਕਰਕੇ ਤੇ ਉਹ ਨਿਬੇੜ ਦਾਂਗੇ ਕੱਲ ਨੂੰ ਆਪਾਂ ਸਾਰਾ ਕੱਪੜਾ ਲੀੜਾ ਧੋ ਕੇ ਵੀ ਨਿਬੇੜ ਦਾਂਗੇ ਕੰਮ। ਸਾਰੀਆਂ ਤੇ ਆਪਣੀ ਬਾਹਲਾ ਮਿੱਟੀ ਚੜੀ ਪਈ ਸੀਗੀ, ਆਪਾਂ ਇਹਨਾਂ ਨੂੰ ਧੋ ਧੋ ਕੇ ਸਾਫ਼ ਕਰ ਲਾਂਗੇ, ਕੱਪੜੇ ਨਾਲ ਤਾਂ ਠੀਕ ਨਹੀਂ ਜਾਂਦੀਆਂ ਸੀਗੀਆਂ। ਬਾਹਲੀ ਮਿੱਟੀ ਚੜੀ ਪਈ ਹੈ।
ਬਾਹਲੀ ਮਿੱਟੀ ਨਿਕਲਦੀ ਹੈ। ਦਿੱਤਾ ਸਮਾਰ ਜੀ, ਸਮਾਰ ਕੇ ਜੋਤ ਨੇ ਮੇਰੇ ਨਾਲ ਮਾੜੀ ਮੋਟੀ ਮਦਦ ਕਰਾਈ ਹੈਗੀ ਤੇ ਇਹਨੇ ਵੈਂਪਰ ਨਾਲ ਪਾਣੀ ਖਿੱਚਤਾ ਨਾਲ ਦੀ ਨਾਲ। ਦੋ ਜਣਿਆਂ ਦਾ ਕੰਮ ਸੌਖਾ ਹੋ ਜਾਂਦਾ ਜੀ, ਇਕੱਲੇ ਨੂੰ ਔਖਾ ਹੋ ਜਾਂਦਾ ਹੈਗਾ। ਤੇ ਹੁਣ ਆਪਣਾ ਥੋੜਾ ਜਿਹਾ ਬਾਹਰੋਂ ਰਹਿੰਦਾ ਹੈਗਾ, ਉਹ ਆਪਾਂ ਹੁਣ ਸਾਫ਼ ਸਫਾਈ ਕਰ ਲਾਂਗੇ ਤੇ ਇੱਕ ਰਸੋਈ ਦੀ ਰਹਿੰਦੀ ਹੈਗੀ ਸਾਫ਼ ਸਫਾਈ ਕਰਨ ਲਈ, ਕੁਛ ਥੋੜਾ ਵਿਹੜਾ ਰਹਿ ਗਿਆ। ਤੇ ਸਾਰਾ ਧੋਣ ਵਾਲੇ ਲੀੜੇ ਇਕੱਠੇ ਕਰਕੇ ਕੱਲ ਨੂੰ ਸਾਰੇ ਲੀੜੇ ਧੋ ਦਾਂਗੇ ਜੀ, ਧੋ ਕੇ ਸੁਕਾ ਲਾਂਗੇ, ਕਿਉਂਕਿ ਲਾਈਟਾਂ ਦੇ ਲਾਈਟ ਦੇ ਕੱਟ ਬਹੁਤ ਲੱਗਦੇ ਹੈਗੇ। ਮੈਨੂੰ ਐ ਸੀਗਾ, ਮੰਮੀ ਤਾਂ ਕਹਿੰਦੀ ਸੀਗੀ ਵੀ ਤੂੰ ਸਵੇਰੋਂ ਉਹ ਕਰ ਲਵੋ, ਵੀ ਸਵੇਰੋਂ ਸਾਫ਼ ਸਫਾਈ ਕਰ ਲੈ, ਅੱਜ ਤੂੰ ਦਮ ਲੈ ਲੈ, ਵੀ ਉੱਥੋਂ ਵੀ ਕਰਦੀ ਆਈ ਹੈਗੀ ਕੰਮ। ਮੈਂ ਮੈਂ ਆਖਿਆ ਵੀ ਨਹੀਂ, ਵੀ ਮੈਨੂੰ ਹੁਣ ਬੈਠਣ ਨਹੀਂ ਜਾਂਦਾ ਮੈਥੋਂ ਜੀ ਇੰਨਾ ਚਿਰ ਟਿਕ ਕੇ। ਮੈਂ ਕਿਹਾ ਚੱਲ ਮੈਨੂੰ ਕਰ ਹੀ ਲੈਣ ਦੇ ਮੰਮੀ, ਫਿਰ ਕਈ ਵਾਰ ਲਾਈਟ ਦਾ ਕੱਟ ਲੱਗ ਜਾਂਦਾ, ਫਿਰ ਬਹੁਤ ਔਖਾ ਹੋ ਜਾਂਦਾ ਇੰਨਾ। ਤੇ ਅਸੀਂ ਤਾਂ ਆ ਗਏ ਜੀ, ਭਰਾ ਨੀਤੂ ਰਹਿ ਗਈ ਉੱਥੇ, ਪ੍ਰਭਜੋਤ ਜੀ ਨਹੀਂ ਲਾਉਂਦੀ ਸੀਗੀ। ਤੇ ਮੈਂ ਕਿਹਾ ਚੱਲ ਵੀ ਮੈਂ ਜਾ ਕੇ ਸਾਫ਼ ਸਫਾਈ ਕਰ ਲੂੰਗੀ, ਵੀ ਤੂੰ ਮੇਰੇ ਨਾਲ ਨਾ ਤੋਰ, ਮੰਮੀ ਨੂੰ ਆਖਿਆ। ਤੇ ਫਿਰ ਹੁਣ ਜਿੱਦਣ ਨੀਤੂ ਆਊਗੀ, ਮੇਰੀ ਚਾਚੇ ਦੀ ਕੁੜੀ ਗਈ ਵੀ ਹੈਗੀ ਉੱਥੇ, ਉਹ ਕੱਲ ਗਏ ਹੈਗੇ, ਤੇ ਜਿੱਦਣ ਉਹ ਆਈ ਤੇ ਉਹਨਾਂ ਨਾਲ ਆ ਜਾਣਗੀਆਂ ਪ੍ਰਭਜੋਤ ਤੇ ਨੀਤੂ। ਮੈਂ ਕਿਹਾ ਚੱਲ ਫਿਰ ਮੈਂ ਰੱਖ ਲੂੰ, ਚਾਰ ਜਿਹੜੇ ਦਿਨ ਰਹੂ ਮੇਰੇ ਕੋਲ, ਜਿੰਨੇ ਦਿਨ ਜੀ ਲਾਇਆ ਉਹਨੇ ਦਿਨ ਰਹਿ ਜੂਗੀ। ਤੇ ਹੁਣ ਆਪਾਂ ਕਰਦੇ ਹਾਂ ਜੀ ਬਾਹਰਲਾ ਵਿਹੜਾ ਲੋਟ, ਭਾਂਡਾ ਠੀਕਰ ਮਾਂਜਾਂਗੇ ਤੇ ਬਾਕੀ ਆਪਾਂ ਰਸੋਈ ਦਾ ਭਾਂਡਾ ਠੀਕਰ ਧੋ ਕੇ ਸੁਕਾ ਲਾਂਗੇ ਜੀ। ਕੱਲ੍ਹ ਨੂੰ ਆਪਾਂ ਰੱਖ ਲਾਂਗੇ ਉਹਨਾਂ ਨੂੰ ਸੁਕਾ ਕੇ। ਆਪਾਂ ਘਰ ਦੀ ਕਰ ਲਈ ਜੀ ਸਾਫ਼ ਸਫਾਈ, ਅੰਦਰੋਂ ਬਾਹਰੋਂ ਵਧੀਆ ਬਣਾ ਲਿਆ ਧੋ ਸਮਾਰ ਕੇ, ਤੇ ਭਾਂਡਾ ਠੀਕਰ ਧੋ ਸਮਾਰ ਕੇ ਉਹ ਲੋਟ ਕਰ ਲਿਆ, ਰਸੋਈ ਠੀਕ ਕਰ ਲਈ। ਤੇ ਕੱਲ ਬਾਹਲੀ ਹਨੇਰੀ ਸੀਗੀ, ਕੁਛ ਤਾਂ ਹਨੇਰੀ ਦਾ ਗਰਦਾ ਬਾਹਲਾ ਚੜਿਆ ਪਿਆ ਸੀਗਾ। ਤੇ ਫਿਰ ਮੈਂ ਕਿਹਾ ਪੋਚੇ ਲਾਉਣ ਨਾਲੋਂ ਚੱਲ ਧੋ ਹੀ ਦਿੰਨੇ ਆਂਗੇ ਸਾਰਾ, ਧੋ ਕੇ ਰੇਤਾ ਜਿਹਾ ਨਿਕਲ ਜੂਗਾ, ਜਾਲੀਆਂ ਜੂਲੀਆਂ ਤੇ ਬਾਹਲਾ ਚੜਿਆ ਪਿਆ ਸੀਗਾ। ਤੇ ਹੁਣ ਆਪਾਂ ਕਰਾਂਗੇ ਦਾਲ ਪਾਣੀ ਦੀ ਤਿਆਰੀ ਜੀ। ਆਥਣ ਦੇ ਪੰਜ ਵੱਜ ਚੁੱਕੇ ਨੇ। ਪਹਿਲਾਂ ਤਾਂ ਉੱਥੋਂ ਸਾਰਾ ਸਾਫ਼ ਸਫਾਈ ਕਰਕੇ ਆਈ ਸੀਗੀ, ਹੁਣ ਸਾਰਾ ਇੱਥੋਂ ਕੀਤਾ ਗਾ ਜੀ ਸਾਫ਼ ਸਫਾਈ। ਤੇ ਕਈ ਵਾਰ ਲਾਈਟ ਲਾਈਟ ਦੇ ਕੱਟ ਲੱਗਣ ਲੱਗ ਜਾਂਦੇ ਆ। ਮੈਂ ਕਿਹਾ ਚੱਲ ਅੱਜ ਤਾਂ ਲਾਈਟ ਹੈਗੀ ਹੈਗੀ ਵੀ ਆਪਾਂ ਕਰ ਲੈਂਦੇ ਹਾਂ ਸਾਫ਼ ਸਫਾਈ। ਦਿਨ ਵੀ ਹੈਗਾ ਸੀਗਾ, ਦਿਨ ਬਹੁਤ ਵੱਡੇ ਵੱਡੇ ਹੈਗੇ ਜੀ, ਤੇ ਤਾਂ ਕਰਕੇ ਆਪਾਂ ਕਰ ਲਈ ਸਾਫ਼ ਸਫਾਈ। ਨੀਤੂ ਵੀ ਨਾ ਸੁੰਨ ਸਰਾਏ ਹੈਗੀ ਘਰੇ। ਪ੍ਰਭਜੋਤ ਪਤਾ ਨਹੀਂ ਜੀ ਲਾਊਗੀ ਪਤਾ ਨਹੀਂ ਨਾ। ਮੈਂ ਕਿਹਾ ਸੀਗਾ ਨੀਤੂ ਨੂੰ ਵੀ ਜਿੱਦਣ ਆਈ ਤੂੰ ਨਾਲ ਹੀ ਲਿਆਈ ਪ੍ਰਭਜੋਤ ਨੂੰ, ਚਾਰ ਦਿਨ ਖੜਿਆ ਲਾਂਗੇ।
ਪ੍ਰਭਜੋਤ ਨੇ ਕਾਹਦੇ ਜੀ ਲਾਉਣਾ ਤੇਰੇ ਬਿਨਾਂ, ਬਹੁਤ ਔਖਾ ਕਰੂ ਉਹ ਤਾਂ ਉਹਨਾਂ ਨੂੰ।
ਹੋਰ ਬੜਾ ਔਖਾ ਕਰਦੀ ਹੈਗੀ।
ਸੱਚੀ ਗੱਲ ਆ ਭਾਈ, ਕੀ ਕਰੇ ਵਿਚਾਰੀ, ਉੱਥੇ ਵੀ ਸਾਰਾ ਝਾੜੂ ਪੋਚਾ ਸਾਫ਼ ਸਫਾਈ ਕਰਨੀ ਪੈਂਦੀ ਹੈ, ਉਰੇ ਵੀ ਕਰਨੀ ਪੈਂਦੀ ਹੈ। ਤੇ ਮੇਰੀ ਵੀ ਲੱਤ ਦੁਖਦੀ ਹੈ, ਮੈਥੋਂ ਵੀ ਨਹੀਂ ਕੰਮ ਹੁੰਦਾ। ਰੋਟੀ ਪਕਾ ਕੇ ਤਾਂ ਅਸੀਂ ਖਾ ਲੈਂਦੇ ਹਾਂ ਭਾਈ, ਝਾੜੂ ਪੋਚਾ ਹੁੰਦਾ ਨਹੀਂ ਭਾਈ, ਆਪੀ ਮੇਰੀ ਨੂੰਹ ਕਰਦੀ ਹੈ ਵਿਚਾਰੀ। ਇੱਕ ਅੱਧਾ ਦਿਨ ਛੱਡ ਕੇ ਕਰਾ ਵੀ ਲੈਂਦੇ ਹਾਂ ਕਿਸੇ ਤੋਂ, ਪਰ ਕੰਮ ਦਾ ਮੌਸਮ ਹੈ ਹੁਣ, ਆਲੂ ਉਲੂ ਚੁਗਣ ਜਾਂਦੇ ਤੇ ਕੋਈ ਆਖੇ ਵੀ ਨਹੀਂ ਲੱਗਦਾ। ਹੂੰ।
ਆਪ ਨੂੰ ਹੀ ਕਰਨੇ ਪੈਂਦੇ ਨੇ ਕੰਮ ਧੰਦੇ, ਤਾਂ ਦੁਖੀ ਹੋ ਕੇ ਕਰੇ ਚਾਹੇ ਅਗਲਾ ਕਿਵੇਂ ਕਰੇ। ਵਿਚਾਰੀ ਨੂੰ ਬਹੁਤ ਕੰਮ ਆ, ਇੱਕ ਵਜੇ ਦੀ ਉਦੋਂ ਦੀ ਅੱਡੀ ਨਹੀਂ ਲੱਗੀ ਇਹਦੀ। ਸਾਰਾ ਅੰਦਰੋਂ ਸਾਫ਼ ਸਫਾਈਆ ਕਰ ਲਿਆ, ਬਹੁਤ ਵਧੀਆ ਘਰ ਬਣਾਤਾ, ਸੁੰਦਰ ਘਰ ਬਣਾਤਾ। ਬੁੜੀਆਂ ਦੇ ਕਾਹਦੇ ਕੰਮ ਹੁੰਦੇ ਨੇ, ਨਾ ਉੱਠਿਆ ਜਾਵੇ ਨਾ ਬੈਠਿਆ ਜਾਵੇ। ਥੱਕ ਗਈ ਵਿਚਾਰੀ ਭਾਈ। ਹੂੰ।
ਸਵੇਰੋਂ ਆਪਾਂ ਸੁੰਬਰਾਂਗੇ ਬੀਹੀ, ਸਾਰੀ ਬੀਹੀ ਧੁਰ ਤੱਕ ਸੁੰਬਰ ਕੇ ਆਉਂਗੀ ਜੀ। ਨਾਲ ਨਾਲੀ ਕੱਢ ਕੱਢ ਕੇ ਢੇਰ ਲਾਏ ਪਏ ਹੈਗੇ ਮਿੱਟੀ ਦੇ, ਇਹ ਸਾਰੀ ਮਿੱਟੀ ਚੱਕ ਕੇ ਸੱਟ ਕੇ ਆਉਂਗੀ ਉਧਰ, ਤੇ ਬੀਹੀ ਆਪਣੀ ਹੋ ਜੂਗੀ ਸਾਫ਼। ਹੁਣ ਤਾਂ ਜੀ ਮੈਂ ਹੰਬ ਗਈ, ਹੁਣ ਚੁੱਲ੍ਹੇ ਦਾ ਕਰਨਾਗਾ ਕੰਮ, ਨਹੀਂ ਤਾਂ ਹੁਣ ਕਰ ਦਿੰਦੀ। ਮੈਂ ਕਿਹਾ ਚੱਲ ਸੁੰਬਰ ਕੇ ਤੜਕੇ ਸਿੱਟੇ ਆਊਂ ਇਹਨਾਂ ਨੂੰ, ਨਹੀਂ ਸਾਰਾ ਰੇਤਾ ਅੰਦਰ ਹੀ ਆਉਂਦਾ ਗਾ।
ਹੋਰ ਚਰਨੋਂ ਦੀ ਲੱਤ ਲੋਟਤੀ ਭਾਈ?
ਨਾ ਲੋਟ ਨਹੀਂ ਸੀਗੀ ਉਹ ਤਾਂ, ਹੁਣ ਲੱਤ ਬਾਹਲੀ ਸੁੱਜੀ ਪਈ ਸੀਗੀ। ਪ੍ਰਦੀਪ ਡਾਕਟਰ ਤੋਂ ਦਵਾਈ ਲਿਆਂਦੀ ਆ, ਉਹ ਕਹਿੰਦਾ ਵੀ ਹੁਣ ਠੀਕ ਹੋ ਜੂਗੀ ਲੱਤ।
ਅੱਛਾ।
ਤੇ ਉਹ ਕਹਿੰਦਾ ਕੋਈ ਡਰ ਨੀ ਗਾ, ਖਤਰਾ ਨੀ ਗਾ।
ਕੀ ਹੋ ਗਿਆ ਇਹ ਲੱਤਾਂ ਬਾਹਾਂ ਨੂੰ?
ਪਤਾ ਹੀ ਨਹੀਂ ਆ ਜਿਵੇਂ ਮੇਰੀ ਬਾਂਹ ਸੁੱਜੀ ਵੀ ਹੈਗੀ, ਇੱਕਦਮ ਹੀ ਬਾਂਹ ਸੁੱਜ ਗਈ ਆ ਤੇ ਮੇਰੀ ਤੇ ਵੀ ਇਹ ਪਤਾ ਨਹੀਂ ਕੀ ਹੋ ਗਿਆ ਬਾਂਹ ਨੂੰ।
ਹਾਂ, ਇਹ ਜਿਹੜੀਆਂ ਬੋਤਲਾਂ ਲੱਗੀਆਂ ਨੇ, ਲੀਲੀਆਂ ਨਾੜਾਂ ਹੋਈਆਂ ਪਈਆਂ ਨੇ, ਦੇਖ ਕਿਵੇਂ।
ਹੂੰ, ਜਮੀ ਐ ਹੋਈ ਪਈ ਹੈਗੀ ਮਟੋਨਾ ਜਿਹਾ।
ਹਾਂ, ਕਰੜੀ ਹੋਈ ਪਈ ਆ।
ਹੂੰ,
ਕਿਵੇਂ ਕੀ ਬਣੇ ਦੱਸ, ਵਾਲੀ ਜਾਂਦੇ ਭਾਈ, ਬਹੁਤ ਔਖਾ ਹੈ।
ਇਹ ਕੋਈ ਖੂਨ ਖਾਨ ਖੜ ਗਿਆ, ਖਰਾਬੀ ਹੈਗੀ।
ਨਾੜਾਂ 'ਚ ਲੱਗਦੀਆਂ ਨੇ ਬੋਤਲਾਂ, ਤਾਂਹੀਓ ਲੀਲੀ ਹੋਈ ਪਈ ਆ।
ਹਾਂ ਹੈਗਾ, ਇੱਕ ਹੱਥ ਹੀ ਹੈਗਾ
ਹੋਰ
ਇਹਦੇ 'ਚ ਹੀ ਉਹ ਆ।
ਕੀ ਕਰੇ ਭਾਈ, ਬਹੁਤ ਦੁੱਖ ਆਉਂਦਾ ਜੀ। ਤੰਦਰੁਸਤੀ ਦੇ ਮੁੜ ਜਾਣ ਆ ਕੇ ਵੀ ਐ ਕਹਿੰਦੇ। ਕੀ ਕਰੇ ਭਾਈ, ਉੱਥੇ ਵੀ ਥੋੜ੍ਹਾ ਦੀ ਥਾਂ ਹੈ, ਤੇਰਾ ਤਾਂ ਦੋ ਪਾਸੇ ਹੋ ਗਿਆ, ਉਰੇ ਵੀ ਕੱਲੀ ਉੱਥੇ ਵੀ ਕੱਲੀ।
ਕੱਲ੍ਹ ਨੂੰ ਅਮਰਤ ਭੈਣ ਆਊਗੀ ਤੇ ਜੱਸੂ ਆਊਗਾ, ਨਾਲੇ ਆਪਣਾ ਜੀ ਲੱਗ ਜੂ। ਮੈਂ ਕਿਹਾ ਭੈਣੇ ਦੋ ਦਿਨ ਲਾ ਜੀ ਸਾਡੇ ਕੋਲ।
ਵਧੀਆ ਜੇ ਲਾਊਗੀ, ਖੜੂ ਘੱਟ ਉਹ ਕਹੂ ਮੇਰਾ।
ਹੂੰ, ਹੋਰ ਪਹਿਲਾਂ ਕਹਿੰਦੀ ਸੀ, ਕਹਿੰਦੀ ਮੈਂ ਆਉਂਦੀ ਨੀ ਗੀ, ਜਦੋਂ ਤੁਸੀਂ ਆਏ ਉਦਣ ਹੀ ਆਉਂਗੀ। ਮੈਂ ਕਿਹਾ ਹੁਣ ਤੁਸੀਂ ਆ ਗਏ, ਤੂੰ ਆ ਜਾ।
ਹੂੰ। ਉਹ ਵੀ ਐਂ ਕਹਿੰਦੇ ਨੇ ਮੇਰੇ ਝਾੜੂ ਪੋਚੇ ਦਾ ਔਖਾ।
ਝਾੜੂ ਪੋਚਾ ਤਾਂ ਮੈਂ ਕਿਹਾ ਚੱਲ ਜਾ ਕੇ ਕਰ ਲਈ ਮੇਰੇ ਵਾਂਗੂ ਹੌਲੀ ਹੌਲੀ, ਚੱਲ ਦੋ ਦਿਨ ਖੇਡ ਜਾਣਗੇ।
ਉਹ ਦੋ ਦਿਨ ਜੀ ਲੱਗ ਜੂ ਆਪਣਾ।
ਹੂੰ
ਤਰਸੇਮ ਗਿਆ ਹੈ ਅਨੰਦਪੁਰ, ਅੱਜ ਗਿਆ ਭਾਈ। ਹੂੰ, ਵਿਚਾਰਾ ਦਰਸ਼ਨ ਕਰਿਆ ਆਊਗਾ ਗੁਰੂ ਮਹਾਰਾਜ ਦੇ। ਸਭ ਨੂੰ ਤੰਦਰੁਸਤੀ ਰੱਖੇ ਪਰਮਾਤਮਾ, ਚੜ੍ਹਦੀ ਕਲਾ ਰੱਖੇ। ਬਹੁਤ ਔਖੇ ਦਾ ਹਫ਼ਤਾ ਕੱਟਿਆ ਮੈਂ ਤਾਂ, ਸੁੰਨ ਸਰਾਏ ਘਰੇ, ਜੀ ਨਾ ਲੱਗਿਆ ਕਰੇ, ਭਾਂ ਭਾਂ ਕਰਿਆ ਕਰੇ। ਅੱਜ ਨਾ ਨੀਤੂ ਉੱਥੇ ਆ ਤਾਂ ਵੀ ਜੀ ਲੱਗ ਗਿਆ, ਨੂੰਹ ਆ ਗਈ, ਪੁੱਤ ਆ ਗਿਆ ਘਰੇ, ਬਹੁਤ ਵਧੀਆ ਜੀ ਲੱਗਿਆ।
ਜੀ ਆਪਾਂ ਆ ਗਿਆ ਉੱਪਰ ਤਾਂ ਕੋਠੇ ਤੇ। ਕੋਠੇ ਤੇ ਜੀ ਮੰਮੀ ਤੋਂ ਨਾ ਉੱਪਰ ਕੱਪੜੇ ਨਹੀਂ ਸੁੱਕਣੇ ਪੈਂਦੇ, ਦੋਨੇ ਜਾਂ ਮਾਂ ਪੁੱਤਾਂ ਦੇ, ਉਹ ਹੇਠ ਹੀ ਪਾ ਲੈਂਦੇ ਸੀਗੇ ਕੱਪੜੇ, ਕਿਉਂਕਿ ਬੱਚਿਆਂ ਦੇ ਨਾਲ ਸਾਡੇ ਕੱਪੜੇ ਕਾ ਕਾਫੀ ਹੋ ਜਾਂਦੇ ਹੈਗੇ। ਤੇ ਤਾਰ ਹੈਗੀ ਆਪਣੇ ਲੋਹੇ ਦੀ ਜੀ, ਇਹ ਹੁਣ ਪੂੰਝ ਕੇ ਮੈਂ ਹੁਣ ਹੁਣ ਟਾਈਮ ਸੀਗਾ, ਮੈਂ ਕਿਹਾ ਚੱਲ ਪੂੰਝ ਆਉਣੀ ਆ, ਨਹੀਂ ਤਾਂ ਵੀ ਚਿੱਟੇ ਕੱਪੜਿਆਂ ਨੂੰ ਜਰ ਲੱਗ ਜਾਂਦੀ ਹੈਗੀ। ਪੂੰਝ ਸਮਾਰ ਕੇ ਇਹਦੀਆਂ ਸਟਿੱਕਣੀਆਂ ਵੀ ਧੋ ਕੇ ਲਾ ਦੂੰਗੀ, ਧੋ ਸਮਾਰ ਕੇ ਵਧੀਆ ਬਣਾ ਲਾਂਗੇ, ਫਿਰ ਚਿੱਟੇ ਕੱਪੜਿਆਂ ਨੂੰ ਦਾਗ ਨਹੀਂ ਲੱਗਦੇ ਜੀ। ਹੁਣ ਆਪਾਂ ਪੂੰਝਦੇ ਤਾਰ ਤਾਰ ਜੀ।
ਆਪਾਂ ਜੀ ਲਾ ਕੇ ਸਾਰੀਆਂ ਟਿੱਕਣੀਆਂ ਜਿਹੀਆਂ ਬਾਲਟੀ 'ਚ ਪਾ ਕੇ ਤਹਾਂ ਧਰ ਗਈ ਸੀ ਚੁਬਾਰੇ 'ਚ। ਮੱਕੜੀਆਂ ਜਿਹੀਆਂ ਜਾਲਾ ਪਾ ਲੈਂਦੀਆਂ, ਹੁਣ ਆਪਾਂ ਇਹਨਾਂ ਨੂੰ ਧੋ ਕੇ ਤਾਰ ਤੇ ਲਾ ਦਾਂਗੇ। ਆਪਣੇ ਅੰਦਰ ਇੱਧਰ ਚੁਬਾਰਾ ਹੈਗਾ ਜੀ, ਚੁਬਾਰੇ ਦੇ ਵਿੱਚ ਨਾ ਤਾਰਾਂ ਬੰਨੀਆਂ ਹੋਈਆਂ ਦੋ, ਤੇ ਜੇ ਕੋਈ ਕੱਪੜਾ ਗਿੱਲਾ ਰਹਿ ਜਾਂਦਾ ਹੈਗਾ ਆਪਾਂ ਅੰਦਰ ਸੁੱਕਣਾ ਪਾ ਦਿੰਦੇ ਹਾਂ, ਫਿਰ ਮੈਨੂੰ ਤਾਹਾਂ ਤੋਂ ਸੌਖਾ ਗਾ, ਨਹੀਂ ਹੇਠੋਂ ਲੈ ਕੇ ਆਉਣੇ ਪੈਂਦੇ ਹੈਗੇ। ਤਾਰ ਆਪਾਂ ਲਈ ਹੈ ਪੂੰਝ ਜੀ। ਆ ਆਪਣੇ ਗਲਾਸ ਪਏ ਸੀਗੇ ਖਾਲੀ, ਤੇ ਜੋਤ ਨੇ ਨਰਸਰੀ ਚੋਂ ਲਿਆ ਕੇ ਫੁੱਲਾਂ ਦੇ ਵੀ ਇਹਨਾਂ ਗਲਾਸਾਂ ਵਿੱਚ ਲਾ ਲਏ। ਕੁਛ ਤਾਂ ਗੇਂਦਿਆਂ ਦੇ ਆ, ਕੁਛ ਕਹਿੰਦਾ ਹੋਰ ਵੈਰਾਈਟੀਆਂ ਮੰਮਾ, ਤੇ ਇਹਨੇ ਉੱਪਰੋਂ ਉਹਨਾਂ ਨੂੰ ਸਾਂ ਕਰਤੀ। ਤੇ ਇੱਕ ਧਰ ਲਿਆ ਤੌੜਾ, ਤੌੜੇ ਦੇ ਵਿੱਚ ਕਹਿੰਦਾ ਮੰਮਾ ਪਾਣੀ ਪਾ ਦੇ, ਤੌੜਾ ਥੋੜਾ ਜਿਹਾ ਊਣਾ ਗਾ, ਤੇ ਉੱਤੋਂ ਆਹ ਪਾਤਾ ਹਰਾ ਜਿਹਾ ਕੱਪੜਾ। ਕਹਿੰਦਾ ਜਦੋਂ ਉੱਥੋਂ ਉਹ ਚੱਲ ਪਏ ਨਾ ਬੂਟੇ, ਕਹਿੰਦਾ ਆਪਾਂ ਇਹਨਾਂ ਨੂੰ ਹੇਠਾਂ ਲਿਜਾ ਕੇ ਗਮਲਿਆਂ ਦੇ ਵਿੱਚ ਲਾ ਦਾਂਗੇ। ਅੱਜ ਦਾ ਵਲੌਗ ਜੀ ਇੰਨਾ ਹੀ। ਆਪਾਂ ਮਿਲਾਂਗੇ ਕੱਲ੍ਹ ਨੂੰ ਕੋਈ ਨਵੀਂ ਵੀਡੀਓ ਦੇ ਨਾਲ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲੇ ਕਰਿਓ ਸ਼ੇਅਰ ਜੀ, ਤੇ ਸੋਹਣੇ ਸੋਹਣੇ ਕਮੈਂਟ ਕਰੋ ਜੀ, ਤੇ ਧੰਨਵਾਦ।